ਤਾਂ ਜਿੱਥੇ ਗਰਮੀ ਤੋਂ ਲੋਕ ਪਰੇਸ਼ਾਨ ਚੱਲ ਰਹੇ ਸੀ ਤੇ ਉਸ ਤੋਂ ਬਾਅਦ ਮੌਨਸੂਨ ਨੇ ਜੋ ਹੈ, ਪ੍ਰੀ ਮੌਨਸੂਨ ਨੇ ਦਸਤਕ ਦਿੱਤੀ। ਤੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਜੋ ਹੈ ਉਹ ਮੌਨਸੂਨ ਨੇ ਦਸਤਕ ਦਿੱਤੀ ਤੇ ਕਈ ਜ਼ਿਲ੍ਹਿਆਂ ਤੇ ਕਈ ਥਾਵਾਂ ਤੇ ਜੋ ਹੈ ਉਹ ਬਾਰਿਸ਼ ਵੇਖੀ ਗਈ ਤੇ ਮੌਸਮ ਵੀ ਜੋ ਹੈ ਕਹਿ ਸਕਦੇ ਹਾਂ ਕਿ ਠੰਡਾ ਹੋਇਆ, ਤਾਪਮਾਨ 'ਚ ਜੋ ਹੈ ਉਹ ਗਿਰਾਵਟ ਪਾਈ ਗਈ। ਗੱਲ ਕਰੀਏ ਆਪਾਂ ਅੰਮ੍ਰਿਤਸਰ ਸਾਹਿਬ ਦੀ, ਜਿੱਥੇ ਬਾਰਿਸ਼ ਦੇ ਕਾਰਨ ਹਨੇਰੀ ਵੀ ਚੱਲੀ ਤੇ ਕਈ ਥਾਵਾਂ ਤੇ ਨੁਕਸਾਨ ਵੀ ਵੇਖਿਆ ਗਿਆ। ਗੱਲ ਕਰੀਏ ਸ਼ਹੀਦਾਂ ਸਾਹਿਬ ਗੁਰਦੁਆਰੇ ਦੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ, ਆਪਣੀ ਹਾਜ਼ਰੀ ਲਵਾਉਂਦੇ ਨੇ, ਦੱਸ ਦਈਏ ਕਿ ਚੁਪਹਿਰਾ ਕੱਟਦੇ ਨੇ, ਉੱਥੇ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਜੋ ਹੈ ਗੁੰਬਦ ਹੈ ਉਸ ਨੂੰ ਵੀ ਨੁਕਸਾਨ ਪਹੁੰਚਿਆ ਹੈ, ਕਿਉਂਕਿ ਹਨੇਰੀ ਦੇ ਕਾਰਨ ਜੋ ਹੈ ਇੰਨੀ ਹਨੇਰੀ ਜੋ ਹੈ ਇੰਨੀ ਤੇਜ਼ ਚੱਲੀ ਕਿ ਗੁਰਦੁਆਰਾ ਸਾਹਿਬ ਦੇ ਜੋ ਗੁੰਬਦ ਸੀ ਉਸ ਨੂੰ ਵੀ ਨੁਕਸਾਨ ਪਹੁੰਚਿਆ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਪ੍ਰਕਾਰ ਗੁੰਬਦ ਜੋ ਹੈ ਉਹ ਡਿੱਗਿਆ ਹੋਇਆ ਇੱਕ ਪਾਸੇ ਤੋਂ ਜੋ ਹੈ ਉਹ ਨਜ਼ਰ ਆ ਰਿਹਾ ਹੈ। ਤਾਂ ਦੱਸ ਦਈਏ ਕਿ ਇਸ ਹਨੇਰੀ ਕਾਰਨ ਗੁਰਦੁਆਰਾ ਸਾਹਿਬ ਦੇ ਜੋ ਹੈ ਉਹ ਟੈਂਟ ਵੀ ਜੋ ਨੇ ਉਹ ਨੁਕਸਾਨੇ ਗਏ ਨੇ ਤੇ ਤਸਵੀਰਾਂ ਵਿੱਚ ਗੁੰਬਦ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜੋ ਹੈ ਉਹ ਇੱਕ ਪਾਸੇ ਲਟਕਿਆ ਹੋਇਆ ਜੋ ਹੈ ਉਹ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਅਸੀਂ ਵੇਖਦੇ ਹਾਂ ਕਿ ਕਈ ਥਾਵਾਂ ਤੇ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕਿਤੇ ਹਨੇਰੀ ਕਾਰਨ ਖੰਭਾ ਡਿੱਗ ਗਿਆ ਤੇ ਕਈ ਰੁੱਖ ਜੋ ਨੇ ਉਹ ਡਿੱਗ ਜਾਂਦੇ ਨੇ ਤੇ ਜਿਸ ਕਾਰਨ ਕਈ ਹਾਦਸੇ ਹੁੰਦੇ ਨੇ। ਹਾਲਾਂਕਿ ਮੌਨਸੂਨ ਨੇ ਜੋ ਹੈ ਉਹ ਦਸਤਕ ਦਿੱਤੀ ਹੈ ਤੇ ਮੌਸਮ ਵੀ ਜੋ ਹੈ ਉਹ ਠੰਡਾ ਹੋ ਗਿਆ ਹੈ, ਪਰ ਇਹ ਤਸਵੀਰ ਹੈ ਅੰਮ੍ਰਿਤਸਰ ਸਾਹਿਬ ਦੇ ਸ਼ਹੀਦਾਂ ਸਾਹਿਬ ਗੁਰਦੁਆਰੇ ਦੀ, ਜਿੱਥੇ ਹਨੇਰੀ ਦੇ ਕਾਰਨ ਤੇਜ਼ ਹਨੇਰੀ ਜੋ ਚੱਲੀ, ਜਿਸ ਕਾਰਨ ਗੁਰਦੁਆਰਾ ਸਾਹਿਬ ਦਾ ਜੋ ਗੁੰਬਦ ਹੈ ਉਹ ਨੁਕਸਾਨਿਆ ਗਿਆ।